ਹਾਂਜੀ, ਕੀ ਹਾਲ ਚਾਲ ਹੈ ਚੋਬਰੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel ਜੀ। ਉਮੀਦ ਕਰਦਾ ਠੀਕ ਠਾਕ ਹੋਵੋਗੇ, Kabootar Kabootar ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ, ਘਰ ਪਰਿਵਾਰ ਠੀਕ ਹੋਣਗੇ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ, ਠੀਕ ਹੈ ਚੋਬਰੋ। ਤੇ ਫਿਲਹਾਲ ਆਪਾਂ ਅੱਜ ਇੱਧਰ ਆਏ ਸੀਗੇ ਦੂਜੇ ਘਰੇ। ਆਹ ਟੀ ਕਿਵੇਂ ਥੱਲੇ ਟਿਕੀ ਪਈ ਆ, ਬੜੇ ਦਸ ਬ్రో, ਕਿਆ ਚੱਕਰਮੈਂਟ ਹੈ। ਆਹ ਇੱਟ ਨਵੀਂ ਹੈ, ਕਿੱਥੋਂ ਡਿੱਗ ਪਈ? ਇਹ ਤਾਂ ਢਹੀ ਨਹੀਂ ਸੀ ਇੱਥੇ, ਕੀ ਪਤਾ। ਤੇ ਬਾਕੀ ਇੱਧਰ ਆਏ ਸੀਗੇ ਚਾਰਜ ਚੱਕਣ ਆਪਣਾ, ਠੀਕ ਹੈ ਚੁੱਪ। ਇਸ ਕਮਰੇ 'ਚ ਪਿਆ, ਇੱਧਰ ਨਾਲ ਵਾਲੇ 'ਚ। ਤੇ ਬਾਕੀ ਅੱਜ ਇਸ ਕਮਰੇ 'ਚ ਵੀ ਮਿੱਟੀ ਮੁੱਟੀ ਲਾਉਣੇ ਆ, ਜਗਾੜਮੈਂਟ ਕਰਦੇ ਆ। ਨਾਲੇ ਅੱਜ ਗੇਟ ਦਾ ਪਤਾ ਕਰਕੇ ਆਉਣਾ ਵੀ ਬਣਾਤਾ ਜਾਂ ਨਹੀਂ ਬਣਾ ਕੇ ਦਿੱਤਾ, ਠੀਕ ਹੈ ਚੋਬਰੋ। ਫਿਰ Kabootar ਵੀ ਛੱਡਣੇ ਆ ਇਹਦੇ 'ਚ, ਠੀਕ ਹੈ ਜੀ। ਬਾਕੀ ਬਈ ਕਿਹੜਾ ਕਿਹੜਾ ਬੰਦਾ ਆਪਣੀ ਇਸ ਗੱਲ ਨਾਲ ਸਹਿਮਤ ਆ ਕਿ ਆਪਣੇ ਵਲੌਗ ਡੇ ਬਾਈ ਡੇ ਆਉਣ, ਠੀਕ ਹੈ ਚੋਬਰੋ, ਕਮੈਂਟ ਕਰਕੇ ਦੱਸਿਓ। ਬਾਕੀ ਜੀ ਇੱਧਰ ਹੁਣ ਵਿਖਾ ਦਿੰਨੇ Kabootar. ਪਹਿਲਾਂ ਕੁੱਕੜਾਂ ਦੇ ਦਰਸ਼ਨ ਕਰੋ ਜੀ, ਕਹਿੰਦੇ ਸਾਨੂੰ ਵੀ ਵਿਖਾ ਦਿਓ ਉਹ ਜੋ ਵੀ। ਲਓ ਚੋਬਰੋ, ਵੇਖੋ ਕੁੱਕੜ ਆਪਣੇ, ਦੇਖ ਲਓ Kabootar ਕੁੱਕੜ ਜੀ। ਤੇ ਹੁਣ ਵਿਖਾਉਣੇ ਕਬੂਤਰਾਂ ਤੇ ਨਿਗਾਹ ਮਰਾ ਦੇਣੇ ਚੋਬਰੋ। ਬਸ ਐਂ ਆ ਵੀ ਆਂਡੇ ਉਂਡੇ ਨਾ ਲਾ ਦੇਣ ਚਾਰ ਪੰਜਾਂ ਦਿਨਾਂ ਦੇ ਵਿੱਚ ਵਿੱਚ, ਨਹੀਂ ਤਾਂ ਕੰਮ ਔਖਾ ਹੋ ਜਾਣਾ, Kabootar ਉਧਰ ਨਹੀਂ ਜਾਣੇ, ਠੀਕ ਹੈ ਜੀ। ਬਾਕੀ ਬੱਚੇ ਵੀ ਓਕੇ ਦੀ ਰਿਪੋਰਟ ਆ, ਉਹ ਜੋੜੀ ਦੇ ਬੱਚੇ ਅੱਜ ਜਾਂ ਸਵੇਰੇ ਨਿਕਲੇ ਹੋਣੇ ਆ, ਠੀਕ ਹੈ ਚੋਬਰੋ। ਤੇ ਬਾਕੀ ਓਕੇ ਦੀ ਰਿਪੋਰਟ ਹੈ, ਠੀਕ ਹੈ ਜੀ। ਤੇ ਉਹ ਬਾਕੀ ਮੈਂ ਨਾ ਪਿਛਲੀ ਵੀਡੀਓ 'ਚ ਪੁੱਛਿਆ ਸੀ ਵੀ ਕਬੂਤਰਾਂ ਦੇ ਨੱਕ ਤੇ ਉਹ ਗਿੱਲਾ ਗਿੱਲਾ ਜਾਂ ਕਿਵੇਂ ਆ, ਤੇ ਉਹ ਮੇਰਾ ਉਸ ਗੱਲ ਤੇ ਤਾਂ ਧਿਆਨ ਨਹੀਂ ਗਿਆ ਵੀ Kabootar ਚੋਗਾ ਦਿੰਦੇ ਆ। ਪਤਾ ਕੀ ਚੱਕਰ ਸੀ, ਉਹ ਕਿਉਂ ਪੁੱਛਿਆ ਮੈਂ? ਪਿਛਲੀ ਵਾਰੀ ਨਾ ਜਦੋਂ ਪਹਿਲਾਂ ਆਪਣੇ ਕਬੂਤਰਾਂ ਨੂੰ ਅੱਖਾਂ ਵਾਲੀ ਬਿਮਾਰੀ ਪੈ ਗਈ ਸੀ, ਉਦੋਂ ਵੀ Kabootar ਨਾ ਐਵੇਂ ਨੱਕ ਜਿਹੇ ਗਿੱਲੇ ਹੋਣ ਉਹਨਾਂ ਦੇ, ਵੀ ਉਦੋਂ ਉਹਨਾਂ ਨੇ ਬੱਚੇ ਬੱਚੇ ਨਹੀਂ ਕੱਢੇ ਸੀਗੇ, ਨੱਕ ਜੇ ਗਿੱਲੇ ਹੋਣ ਤੇ ਪਾਣੀ 'ਚ ਡੁਬੋ ਕੇ ਰੱਖਦੇ ਸੀ ਗਰਮੀਆਂ 'ਚ। ਵੀ ਮੈਂ ਤਾਂ ਕਰਕੇ ਪੁੱਛਿਆ ਸੀ ਮੈਂ ਕਿ ਇਹ ਤੋਂ ਦੁਬਾਰਾ ਉਹ ਬਿਮਾਰੀ ਆ ਗਈ ਹੋਵੇ। ਤੇ ਆਹ ਗੱਲ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆਈ ਵੀ ਕਬੂਤਰਾਂ Kabootar ਬੱਚਿਆਂ ਨੂੰ ਚੋਗਾ ਦਿੰਦੇ, ਠੀਕ ਹੈ ਜੀ। ਤੇ ਬਾਕੀ ਏਅਰਬਡ ਚਾਰਜ ਲਾ ਦਈਏ ਆਪਣੇ ਏਅਰਬਡਸ, ਠੀਕ ਹੈ ਚੋਬਰੋ, ਫਿਰ ਕਰਦੇ ਜੀ। ਹੁਣ ਬੱਠਲ ਭਰ ਭਰ ਕੇ ਮਿੱਟੀ ਤੇ ਗਾਵਾਂ ਥੱਲੇ ਸਿੱਟੀ ਜਾਂਦੇ ਆ, ਉਧਰੋਂ ਉੱਚਾ ਨੀਵਾਂ ਥਾਂ ਵਿਖਾ ਦਿੰਨੇ ਆ, ਨਾਲੇ ਦੋ ਮਿੰਟ ਸਾਹ ਲੈ ਲਾਂਗੇ। ਪੰਦਰਾਂ ਵੀਹ ਬੱਠਲ ਸਿੱਟ ਤੇ ਤੇ ਕੁਝ ਹੋਰ ਸਿੱਟਣੇ ਆ, ਉੱਚਾ ਥਾਂ ਹੋਇਆ ਪਿਆ। ਬੱਕਰੀਆਂ ਨੂੰ ਖੋਲ ਦਈਏ, ਚਾਚੇ ਕਿਵੇਂ ਖੁੱਲੀਆਂ ਫਿਰਦੀਆਂ ਗਗਨ ਗਿਆ, ਆਪੇ ਉਹਨਾਂ ਨਾਲ ਜਾ ਕੇ ਘਾਹ ਘੂ ਚਰ ਲੈਣਗੀਆਂ। ਆਹ ਦੇਖੋ ਜੀ, ਆ ਇੱਥੇ ਮਿੱਟੀ ਸਿੱਟੀ ਜਾਂਦਾ ਮੈਂ, ਉਧਰ ਪਈਆਂ ਵੇਖਿਓ ਕਿਵੇਂ ਮਸਤੀਆਂ ਹੋਈਆਂ। ਟੱਡੋ ਟੱਡੋ ਖੜੀ ਹੋ, ਇਸਕਾ ਨਾਮ ਟੱਡੋ ਹੈ ਜੀ ਪਰਲੀ ਕਾ, ਪਰਲੀ ਦਾ ਆਪਾਂ ਰੱਖਿਆ ਨਹੀਂ। ਖੜੀ ਹੋ, ਖੜੀ ਹੋ, ਖੜੀ ਹੋ, ਲੈ ਖੋਲਾਂ, ਲਓ ਲੈ ਭੱਜ ਜਾ, ਭੱਜ ਜਾ, ਭੱਜ ਜਾ। ਹੁਣ ਵੇਖੀ, ਹੁਣ ਵੇ, ਹਾਂ ਹੁਣ ਵੇ ਖੜੀ ਹੋਈ, ਹੁਣ ਤਾਂ ਚਾਅ ਹੀ ਚੜ ਗਿਆ। ਤੈਨੂੰ ਵੀ ਖੋਲਦਾ, ਲੈ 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 ਲੈ, ਭੱਜ ਜਾ, ਭੱਜ ਜਾ, ਭੱਜ ਜਾ, ਖੋਲਦਾ ਫਿਰ ਐਂ ਕਰਦੀ ਐ।
ਖੋਲਦਾ ਖੋਲਦਾ, ਇੱਕ ਮਿੰਟ, ਇਹਨੂੰ ਬੜੀ ਔਖੀ ਖੋਲੂਣੀ। ਇੱਕ ਵਾਰ ਮੈਂ ਖੋਲ ਦਵਾਂ, ਫਿਰ ਕਰ। ਭਾਜੋ ਭਾਜੋ, ਖੋਲਤੀਆਂ ਜੀ ਇਹਨਾਂ ਨੂੰ ਤਾਂ। ਤੇ ਹੁਣ ਸਿੱਟਦੀ ਆ ਮਿੱਟੀ ਦੇ ਬੱਠਲ ਆ। ਉੱਚਾ ਨੀਵਾਂ ਥਾਂ ਹੋਇਆ ਪਿਆ ਸੀ ਯਾਰ, ਗਾਂ ਨੂੰ ਬਹਿਣ ਚ ਥੱਲੇ ਦਿੱਕਤ ਸੀ। ਜਿਵੇਂ ਹੁਣ ਆਹ ਦੇਖੋ, ਇੱਥੇ ਖੱਡੇ ਖੁੱਡੇ ਪਏ ਵੇ ਆ, ਦੇਖੋ ਐ। ਠੀਕ ਹੈ ਜੀ, ਇੱਕੋ ਜਿਹਾ ਥਾਂ ਕਰ ਦੇਣਾ। ਜਿਵੇਂ ਹੁਣ ਇੱਥੋਂ ਦੇਖੋ ਕਿੰਨਾ ਡਿਫਰੈਂਸ ਆ, ਆ ਨੀਵੀਂ ਥਾਂ, ਆ ਉੱਚੀ ਥਾਂ, ਤੇ ਬਸ ਆ ਇੱਕੋ ਜਿਹਾ ਕਰ ਦਈਏ, ਲੇਵਲ ਕੱਢ ਦਈਏ। ਠੀਕ ਹੈ ਚੁੱਬਰੋ, ਤੇ ਮੈਂ ਮਿੱਟੀ ਮੁੱਟੀ ਸਿੱਟ ਲਾਂ, ਫਿਰ ਕਬੂਤਰਾਂ ਨੂੰ ਦਾਣੇ ਪਾਣੀ ਆ ਤੇ ਹੋਰ ਸਿਸਟਮ ਕਰਦੇ ਆ। ਠੀਕ ਆ ਜੀ, ਤੇ ਬਾਕੀ ਓਕੇ ਦੀ ਰਿਪੋਰਟ ਹੈ। ਆਪਾਂ ਕੰਮ ਲੱਗੇ ਪਏ ਆ, ਦਿਨ ਦਾ ਪਤਾ ਨਹੀਂ ਲੱਗਦਾ ਯਾਰ ਕਦੋਂ ਚੜ ਗਿਆ ਤੇ ਕਦੋਂ ਛਿਪ ਗਿਆ। ਠੀਕ ਆ ਜੀ, ਤੇ ਤੜਕੇ ਚਾਹ ਪੀਤੀ ਆ, ਚਾਹ ਪੀ ਕੇ ਫਿਰ ਸੌ- ਅਹ ਲੰਮੇ ਪੈ ਗਏ ਤੇ ਬਾਰਾਂ ਵੱਜ ਗਏ ਲੈ ਇੰਨੇ ਟਾਈਮ ਇੰਨੇ ਟਾਈਮ 'ਚ ਹੀ। ਤੇ Kabootar ਉਡਾਉਣ ਦੀ ਸਕੀਮ ਸੀ, ਪਰ ਕੀ ਕਰੀਏ, ਗਿਆਰਾਂ ਬਾਰਾਂ ਵੱਜ ਗਏ ਸੀ। ਫਿਰ ਸੋਚਿਆ ਚੱਲ ਮਿੱਟੀ ਦਾ ਹੀ ਕੰਮ ਨਿਬੇੜ ਦਿੰਨੇ ਆ, ਅੱਜ ਮਿੱਟੀ ਸੁੱਟ ਦਿੰਨੇ ਆ। ਠੀਕ ਆ ਚੁੱਬਰੋ, ਤਿੰਨ Kabootar ਉਡਾ ਤੇ, ਦੋ ਪਹਿਲਾਂ ਉਡਾਏ ਆ ਤੇ ਇੱਕ ਆਹ ਕਬੂਤਰੀ ਹੁਣ ਛੱਡ ਦਿੰਨੇ ਆ। ਠੀਕ ਆ ਚੁੱਬਰੋ, ਬਸ ਐਂ ਜੀ ਤਾਂ Kabootar ਉਡਾ ਦਈਏ ਤੇ ਇਹਨਾਂ ਨੂੰ ਵੀ ਉਡਾ ਤਾ। ਠੀਕ ਹੈ ਜੀ, ਉੱਡ ਗਈ ਕਬੂਤਰੀ। ਤੇ ਮੈਂ ਲਾ ਕੱਟ ਸੀ ਯਾਰ, ਇਹ ਕੱਟ ਕੀ ਸਰ ਪਈ ਵੀ ਸੀ, ਚੈੱਕ ਹੀ ਨਹੀਂ ਕੀਤਾ। ਚਲੋ ਕੋਈ ਨਾ, ਤੇ ਬਾਕੀ ਛਤਰੀ ਛਤਰੀ ਲਾ ਦਿੰਨੇ ਆ ਉੱਤੇ। ਠੀਕ ਹੈ ਜੀ, ਪਹਿਲਾਂ ਖੁੱਡੇ ਦਾ ਗੇਟ ਭੇੜਤਾ ਬਾ, ਓਕੇ ਰਿਪੋਰਟ ਆ। ਛਤਰੀ ਲੈ ਆਵਾਂ ਉੱਤੇ, ਲਾ ਦਾਂ ਵਾਸਤੇ, ਫਿਰ ਕਰਦਾ ਜੀ। ਛਤਰੀ ਛਤਰੀ ਲਾ ਤੀ, Kabootar ਆਪਣੇ ਉਹ ਫਿਰਦੇ ਤਾਂ। ਠੀਕ ਹੈ ਜੀ, ਉੱਪਰ ਮੌਸਮ ਸਾਫ਼ ਨਹੀਂ ਤਾਂ ਵਿਖਦੇ ਨਹੀਂਗੇ, ਨਹੀਂ ਤਾਂ ਵਿਖ ਜਾਂਦੇ। ਠੀਕ ਹੈ ਜੀ।
आप पंजाबी लैंग्वेज में कंफर्टेबल होंगे ज़्यादा?
Yes ma'am. ਮੈਂ
एक सेकंड लाइन पर मैं आपको
fifteen twenty one sixteen. Okay, ਉਹਨੂੰ ਬੰਦ ਕਰ ਲੈ।
ਚੜਾ ਦਈਏ ਉੱਤੇ ਚੋਬਰੋ, ਚੜਾ ਦਈਏ ਉੱਤੇ ਮੋਟਰਸਾਈਕਲ ਚੜਾ ਦਈਏ ਉੱਤੇ। ਕਿਵੇਂ ਜ਼ਿੰਦਗੀ ਤੋਂ ਅੱਕਿਆ ਪਿਆ ਹੈ? ਆਲਾ ਤੇਰੀ ਰੂਹ ਨੂੰ ਸੋ- ਕੀ ਕਹਿੰਦੇ ਲੈ, ਜਹਾਜ਼ ਤੇ ਚੜਾਉਣ ਵਾਸਤੇ ਚਾਹ ਆ ਗਈ। ਕੀ ਇੱਧਰ ਤਾਂ ਕੋਈ ਚੁੱਪ। ਹਾਂ, ਹੋਟਲ ਨਹੀਂ ਆਣਾ ਅੱਜ। ਨਹੀਂ ਨਹੀਂ, ਚੱਲ ਕਿਵੇਂ ਆ Kabootar ਬਾਜ਼ ਆ? ਲਓ ਜੀ, ਤੇ ਗੇਟ ਦਾ ਪਤਾ ਕਰ ਜਾਂਦਾ ਸੀ ਕਿੱਦਣ ਦਾ ਕਹਿੰਦਾ ਨੀਤ ਗੇਟ ਬੁੱਧਵਾਰ। ਜ਼ੋਰ ਦੀ ਬੋਲ, ਸ਼ਰਮ ਆ ਗਈ, ਪਿੰਡ ਆ ਨਾ ਤਾਂ ਕਰਕੇ। ਲਓ ਚੋਬਰੋ, ਹੁਣ ਲਾ ਦਈਏ Kabootar ਆਪਣੇ ਜਿਹੜੇ ਬੈਠੇ ਆ ਛਤਰੀਆਂ ਤੇ। ਠੀਕ ਹੈ ਜੀ, ਉਹ ਬੈਠੇ ਨੇ, ਲਾ ਦਈਏ, ਫਿਰ ਕਰਦੇ ਆ। ਲਓ ਜੀ, ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਤੇ ਅ, ਤਾੜ ਤਾਂ ਦਿੱਤੇ ਆ, ਹੁਣ Kabootar ਛਤਰੀ ਤੇ ਲਾ ਕੇ। ਠੀਕ ਹੈ ਜੀ ਚੋਬਰੋ, ਤਾੜ ਤੇ Kabootar ਤਾਂ ਇੱਧਰ ਬੱਚੇ ਵੀ ਓਕੇ ਦੀ ਰਿਪੋਰਟ ਹੈ। ਇੱਕ ਮਿੰਟ, ਲਓ ਜੀ, ਅੱਧੇ ਇੱਧਰ ਪਾ ਦਈਏ, ਅੱਧੇ ਉਹ ਕਰ ਦਈਏ ਸਾਫ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬ్రో, ਇੱਕ ਮਿੰਟ, ਵਨ ਸੈਕਿੰਡ।
ਲਓ ਜੀ, ਇਹ ਵੀ ਹੋ ਗਈ ਸਾਫ਼। ਅੱਧੇ ਪਾ ਦਈਏ ਇਹਦੇ ਚ ਤੇ ਇੱਕ ਮਿੰਟ, ਤੇ ਉੱਤੋਂ ਦੀ ਪਾ ਦਈਏ ਛੋਲੇ, ਜੋ ਕਿ ਇਸ ਕੱਪ 'ਚ ਭਿਉਂਦੇ ਪਏ। ਪਾਣੀ ਕੱਢਦਾ ਮੈਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਤੇ ਮਾੜੇ ਜਿਹੇ ਛੋਲੇ ਵੀ ਪਾ ਦਈਏ ਇਹਨਾਂ ਨੂੰ। ਇੱਧਰ ਅੱਧੇ ਕੁ ਇੱਧਰ ਪਾ ਦੇ, ਅੱਧੇ ਕੁ ਇੱਧਰ ਪਾ ਦੇ, ਅੱਧੇ ਕੁ ਇੱਧਰ ਪਾ ਦੇ, ਅੱਧੇ ਕੁ ਇੱਧਰ ਪਾ ਦੇ। ਠੀਕ ਹੈ ਜੀ, ਇੱਧਰ ਜ਼ਿਆਦਾ ਹੀ ਪੈ ਗਏ ਥੋੜੇ ਜਿਹੇ, ਕੋਈ ਨਾ, ਆਪੇ ਖਾ ਖੂ ਲੈਣਗੇ। ਮਿਕਸ ਕਰ ਦਈਏ, ਮਿਕਸ ਵੈਜ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।